ਕੇਜਰੀਵਾਲ ਨੂੰ ਐਵੇਂ ਚੱਕ ਲਿਆ। ਇਹ ਕਦੇ ਵੀ ਇਹੋ ਜਿਹਾ ਕੁਝ ਨਹੀਂ ਕਰ ਸਕਦੇ। ਇਹ ਐਡੇ ਇਮਾਨਦਾਰ ਬੰਦੇ ਆ। ਜਿਹੜੀ ਕੇਂਦਰ ਸਰਕਾਰ ਆ, ਉਹ ਸ਼ਰੇਆਮ ਧੱਕਾ ਕਰੀ ਜਾਂਦੀ ਕੇਜਰੀਵਾਲ। 10 ਦਿਨਾਂ ਦਾ ਬਣ ਗਿਆ, ਸ਼ਰਾਬ ਪੀਣ ਵਾਲੇ ਝਾਤੀ ਮਾਰੋ, 1000 ਕਰੋੜ ਦਾ ਘਪਲਾ। 20 ਦਿਨਾਂ ਦਾ ਬਣ ਗਿਆ 2000 ਕਰੋੜ ਦਾ ਘਪਲਾ। ਤੇ ਜਿਹੜਾ ਇੱਕ ਮਹੀਨਾ 30 ਦਿਨ ਜਿਹਨੂੰ ਆਪਾਂ ਕਹਿੰਦੇ ਆ, 30 ਦਿਨਾਂ ਦਾ ਇੱਕ ਮਹੀਨਾ, ਉਹ ਬਣ ਗਿਆ 3000 ਕਰੋੜ ਰੁਪਏ ਦਾ ਘਪਲਾ, ਜਿਹੜਾ ਅਨਲੀਗਲ ਲੋਕਾਂ ਤੋਂ ਵਸੂਲਿਆ ਜਾ ਰਿਹਾ। ਕਰੋੜਾਂ ਰੁਪਈਆ ਕਿੱਥੇ ਜਾ ਰਿਹਾ, ਕੌਣ ਕਮਾ ਰਿਹਾ, ਕਿਹੜੀ ਗੱਲੋਂ ਚੁੱਪ ਆ? ਏਜੰਸੀਆਂ ਨੂੰ ਸਭ ਕੁਝ ਪਤਾ ਹੁੰਦਾ, ਇਹਦੇ ਵਿੱਚ ਸਰਕਾਰ ਨੂੰ ਸਭ ਕੁਝ ਪਤਾ ਹੁੰਦਾ, ਫਿਰ ਸਰਕਾਰ ਚੁੱਪ ਕਿਉਂ ਆ? ਕੇਜਰੀਵਾਲ ਨੂੰ ਐਵੇਂ ਚੱਕ ਲਿਆ। ਐਡਾ ਇਮਾਨਦਾਰ ਬੰਦਾ ਕੇਜਰੀਵਾਲ ਨੂੰ ਕਹਿੰਦੇ ਸ਼ਰਾਬ ਘੁਟਾਲੇ ਦੇ ਵਿੱਚ ਆ ਕੇਂਦਰ ਸਰਕਾਰ ਨੇ ਚੱਕ ਲਿਆ। ਇਹੋ ਜਿਹੇ ਬੰਦੇ ਇਮਾਨਦਾਰ ਕਦੇ ਮਿਲ ਸਕਦੇ ਆ? ਇਹ ਕਦੇ ਵੀ ਇਹੋ ਜਿਹਾ ਕੁਝ ਨਹੀਂ ਕਰ ਸਕਦੇ। ਇਹ ਐਡੇ ਇਮਾਨਦਾਰ ਬੰਦੇ ਆ। ਜਿਹੜੀ ਕੇਂਦਰ ਸਰਕਾਰ ਆ, ਉਹ ਸ਼ਰੇਆਮ ਧੱਕਾ ਕਰੀ ਜਾਂਦੀ ਕੇਜਰੀਵਾਲ ਨਾਲ। ਇਹ ਮੇਰੀਆਂ ਗੱਲਾਂ ਨਹੀਂ ਆ ਕਿਤੇ ਕਹੋ ਮੈਂ ਰੋਈ ਜਾਂਦਾ। ਇਹ ਰੋਈ ਜਾਂਦੇ ਹੋਣਗੇ ਪੰਜਾਬ ਵਾਲੇ, ਆਮ ਆਦਮੀ ਪਾਰਟੀ ਵਾਲੇ। ਤੇ ਮੈਂ ਤਾਂ ਬਹੁਤ ਲੋਕ ਕਹਿੰਦੇ ਹੋਣਗੇ ਕਿ ਜਿਹੜਾ ਕੇਜਰੀਵਾਲ ਆ, ਉਹ ਐਵੇਂ ਹੀ ਚੱਕ ਲਿਆ ਸ਼ਰਾਬ ਘੁਟਾਲੇ ਦੇ ਵਿੱਚ, ਉਹ ਤਾਂ ਐਵੇਂ ਹੀ ਲੈ ਆਉਂਦਾ ਆ। ਜਿਹੜਾ ਇਹਨਾਂ ਦੇ ਕਿਸੇ ਐਮਐਲਏ ਦਾ ਗਾਣਾ ਸੀ, ਕਹਿੰਦਾ ਦੇਖੋ ਯਾਰਾ ਚੀਜ਼ ਬਣਾਈ ਕਿਆ ਦਾਰੂ, ਪਕੜ ਗਲਾਸੀ ਖੋਲ ਦੇ ਬੋਤਲ ਪਾ ਦਾਰੂ। ਲੋਕੀ ਕਹਿਣ ਸ਼ਰਾਬ ਇਸ ਨੂੰ, ਮੈਂ ਕਹਿਣਾ ਵਾਂ ਦਾਰੂ। ਹੁਣ ਸ਼ਰਾਬ ਘੁਟਾਲਾ ਦਿੱਲੀ ਹੋਇਆ ਕਿ ਨਹੀਂ ਹੋਇਆ ਰੱਬ ਜਾਣੇ, ਪਰ ਜਿਹੜਾ ਪੰਜਾਬ ਦੇ ਵਿੱਚ ਸ਼ਰਾਬ ਘੁਟਾਲਾ ਉਹ ਮੈਂ ਤੁਹਾਡੇ ਸਾਹਮਣੇ ਲਿਆਵਾਂ। ਸ਼ਰਾਬ ਘੁਟਾਲਾ ਕਿਉਂ ਕਹਿ ਰਿਹਾ? ਆ ਚੈੱਕ ਕਰਿਆ ਜੇ, ਆ ਇੱਥੇ ਰੇਟ ਪਾਇਆ ਹੋਇਆ, ਮਿਨੀਮਮ ਰੇਟ ਸੇਲ ਪ੍ਰਾਈਸ 43 ਰੁਪਏ, ਤੇ ਇਹ ਲੋਕਾਂ ਨੂੰ ਵੇਚਿਆ ਜਾ ਰਿਹਾ 70 ਰੁਪਈਆਂ ਦਾ। ਕਿੰਨੇ ਦਾ? 70 ਰੁਪਈਆਂ ਦਾ। ਕਹਿਣ ਤੋਂ ਭਾਵ ਸਿੱਧੇ ਤੌਰ ਤੇ 30 ਰੁਪਈਆਂ ਦੀ ਲੁੱਟ ਹੋ ਰਹੀ ਆ। ਹੁਣ ਇਹ ਮੈਨੂੰ ਕੋਈ ਬੰਦਾ ਦਾ ਮਿਨੀਮਮ ਰੇਟ ਸੇਲ ਪ੍ਰਾਈਸ ਦਾ ਮਤਲਬ ਹੁੰਦਾ ਵੀ ਇਦੋਂ ਘੱਟ ਨਹੀਂ ਵੇਚ ਸਕਦੇ, ਨਾ ਵੇਚਣ, ਪਰ ਜਿੰਨਾ ਰੇਟ ਆ ਓਨਾ ਤਾਂ ਵੇਚਣ। ਇਹ ਜਿਹੜਾ ਬੰਦਾ ਪੌਗਾ ਪੀਂਦਾ, ਉਹਦੇ ਨਾਲ ਹੋ ਰਹੀ ਆ 30 ਰੁਪਈਆਂ ਦੀ ਲੋਟਾ, ਸਵਾਰ ਕੇ ਵੇਖ ਲਓ ਜੇ ਭਰਾਵੋ। ਹੁਣ ਇੱਕ ਆਉਂਦੀ ਆ, ਪਤਾ ਨਹੀਂ ਜਿਹਨੂੰ ਆਪਾਂ ਰੰਮ ਵੀ ਕਹਿ ਦਿੰਦੇ ਆ, ਮੋਨ, ਪਤਾ ਨਹੀਂ ਕਿਹੜੀ ਵਾਈ ਆਲ ਮੋਨ ਇਸ ਤਰ੍ਹਾਂ ਦੀ, ਉਹਦੇ ਤੇ ਰੇਟ ਹੈਗਾ 290 ਰੁਪਈਏ ਤੇ ਲੋਕਾਂ ਨੂੰ ਵੇਚੀ ਜਾਂਦੀ ਆ ਉਹ 6-600 ਰੁਪਈਏ ਦੀ। ਕਹਿਣ ਤੋਂ ਭਾਵ ਸ਼ਰਾਬ ਦੇ ਵਿੱਚ ਹੀ 3-300 ਰੁਪਈਏ ਦਾ ਇੱਕ ਬੰਦੇ ਨਾਲ ਘਪਲਾ। ਹੁਣ ਜੇਕਰ ਆ ਹੁਣ 30 ਰੁਪਈਆਂ ਦਾ ਘਪਲਾ ਇਹਦੇ ਵਿੱਚ ਹੈਗਾ, ਇਹ ਹੈਗਾ 85, 15 ਉਹ ਤੇ 20 ਉਹ ਲਾ ਲਾ, 35 40 ਕੁ ਰੁਪਈਏ ਦਾ ਘਪਲਾ, 100 ਰੁਪਈਏ ਇਹਦੇ ਚੋਂ ਘਪਲਾ। ਹੁਣ 1 ਕਰੋੜ ਬੰਦਾ ਜੇਕਰ ਸ਼ਰਾਬ ਪੀਂਦਾ ਹੋਵੇ ਤੇ ਉਹ ਮੈਂ ਕੀ ਕਹੂੰਗਾ, ਹੁਣ ਸੁਣ ਲਿਆ ਜੇ ਧਿਆਨ ਨਾਲ, ਜਿਹੜੇ ਕਹਿੰਦੇ ਕੇਜਰੀਵਾਲ ਤਾਂ ਬੜਾ ਚੰਗਾ, ਸੁਣ ਤਾਂ ਲੈ ਯਾਰ, ਰੋਣਾ ਕਿਉਂ ਆ? 10 ਦਿਨਾਂ ਦਾ ਬਣ ਗਿਆ, ਸ਼ਰਾਬ ਪੀਣ ਵਾਲੇ ਝਾਤੀ ਮਾਰੋ, 1000 ਕਰੋੜ ਦਾ ਘਪਲਾ। 20 ਦਿਨਾਂ ਦਾ ਬਣ ਗਿਆ 2000 ਕਰੋੜ ਦਾ ਘਪਲਾ। ਤੇ ਜਿਹੜਾ ਇੱਕ ਮਹੀਨਾ 30 ਦਿਨ ਜਿਹਨੂੰ ਆਪਾਂ ਕਹਿੰਦੇ ਆ, 30 ਦਿਨਾਂ ਦਾ ਇੱਕ ਮਹੀਨਾ, ਉਹ ਬਣ ਗਿਆ 3000 ਕਰੋੜ ਰੁਪਏ ਦਾ ਘਪਲਾ ਜਿਹੜਾ ਅਨਲੀਗਲ ਲੋਕਾਂ ਤੋਂ ਵਸੂਲਿਆ ਜਾ ਰਿਹਾ। ਔਰ ਫਿਰ 10 ਮਹੀਨਿਆਂ ਦਾ ਬਣ ਗਿਆ 30,000 ਕਰੋੜ ਰੁਪਈਆ। ਫਿਰ 12 ਮਹੀਨਿਆਂ ਦਾ ਬਣ ਗਿਆ 36,000 ਕਰੋੜ ਰੁਪਈਆ। ਉਹ ਪੰਜਾਬ ਦਾ ਮੁੱਖ ਮੰਤਰੀ ਤੇ ਸ਼ਰਾਬ ਮਹਿਕਮਾ ਉਹ ਦੱਸੇ ਕਿ ਇਹ ਜਿਹੜਾ ਪੈਸਾ ਜਿਹੜਾ ਸਾਲ ਦਾ 36,000 ਕਰੋੜ ਰੁਪਈਆ ਤੇ 35 ਤੇ 35 ਹੁੰਦੇ ਆ 70, 70 ਤੇ 2 72, 72,000 ਕਰੋੜ ਰੁਪਈਆ। ਪੰਜਾਬ ਸਰਕਾਰ ਬਣੀ ਨੂੰ 2 ਸਾਲ ਹੋ ਗਏ, 72,000 ਕਰੋੜ ਰੁਪਈਆ ਇਹ ਲੋਕਾਂ ਤੋਂ ਅਨਲੀਗਲ ਤੌਰ ਤੇ ਵਸੂਲਿਆ ਗਿਆ। ਇਹ ਦੱਸੋ ਇਹ ਕਿਹਦੇ ਕੋਲ ਗਿਆ? 2020 ਤੋਂ ਇਹ ਮੁੱਦਾ ਤੁਹਾਡੇ ਸਾਹਮਣੇ ਲਿਆ ਰਿਹਾ, ਪਰ ਤੁਸੀਂ ਬੋਲ ਨਹੀਂ ਰਹੇ। ਇਹ ਗੱਲ ਯਾਦ ਰੱਖੋ ਕਿ ਇਹ ਕਰੋੜਾਂ ਰੁਪਈਆ ਕਿੱਥੇ ਜਾ ਰਿਹਾ, ਕੌਣ ਕਮਾ ਰਿਹਾ, ਕਿਹੜੀ ਗੱਲੋਂ ਚੁੱਪ ਆ? ਏਜੰਸੀਆਂ ਨੂੰ ਸਭ ਕੁਝ ਪਤਾ ਹੁੰਦਾ, ਇਹਦੇ ਵਿੱਚ ਸਰਕਾਰ ਨੂੰ ਸਭ ਕੁਝ ਪਤਾ ਹੁੰਦਾ, ਫਿਰ ਸਰਕਾਰ ਚੁੱਪ ਕਿਉਂ ਆ? ਇੱਕ ਪਾਸੇ ਤਾਂ ਮੁੱਖ ਮੰਤਰੀ ਕਹਿੰਦਾ ਮੇਰੀ ਇੱਕ ਇੱਕ ਚੀਜ਼ ਤੇ ਅੱਖ ਆ, ਪਰ ਇਸ ਮਸਲੇ ਤੇ ਇਹ ਅੱਖ ਤੇ ਕਿਹੜਾ ਮਤਲਬ ਮੋਤੀਆ ਉਤਰਿਆ ਹੋਇਆ? ਮੈਂ ਨਹੀਂ ਕਹਿੰਦਾ, ਪ੍ਰਮਾਤਮਾ ਭਲੀਆਂ ਕਰੇ, ਜਿਉਂਦਾ ਵਸਦਾ ਰਵੇ ਸਾਡਾ ਮੁੱਖ ਮੰਤਰੀ, ਪਰ ਕੇਜਰੀਵਾਲ ਚੱਕਿਆ ਗਿਆ। ਜੇਕਰ ਸ਼ਰਾਬ ਘੁਟਾਲੇ 'ਚ ਕਹਿੰਦੇ ਆ, ਮੈਨੂੰ ਤੜਕੇ ਇੱਕ ਪੱਤਰਕਾਰ ਦਾ ਫੋਨ ਆਇਆ ਸੀ, ਕਹਿੰਦੇ ਤੁਸੀਂ ਆਉਣਾ ਫਰੀਦਕੋਟ ਵੱਲ? ਮੈਂ ਕਿਹਾ ਨਾ ਬਾਈ। ਕਹਿੰਦੇ ਕੋਟਕਪੂਰੇ ਵੱਲ? ਮੈਂ ਕਿਹਾ ਨਾ ਬਾਈ। ਫਿਰ ਕਹਿੰਦੇ ਆ ਜਾਓ। ਮੈਂ ਕਿਹਾ ਨਹੀਂ ਵੀਰੇ, ਮੈਂ ਨਹੀਂ ਆ ਸਕਦਾ।
ਤੇ ਗੱਲ ਕੀ ਹੋ ਗਈ? ਕਹਿੰਦੇ ਤੁਹਾਡਾ ਸੱਜਣ ਚੱਕਿਆ ਗਿਆ। ਮੈਂ ਆਖਾਂ ਵੀ ਮਨਾ ਸੱਜਣ ਕਿਹੜਾ ਚੱਕਿਆ ਗਿਆ? ਸੱਜਣਾ ਦਾ ਤੇਰਾ ਕੇਜਰੀਵਾਲ। ਮੈਂ ਕਿਹਾ ਬੱਲੇ ਬੱਲੇ ਬੱਲੇ। ਕਹਿੰਦਾ ਕਿ ਮੈਂ ਤੇਰੇ ਉੱਤੇ ਮਰ ਮਿਟੀ, ਕਹਿੰਦਾ ਮੈਂ ਝਾੜੂ ਉੱਤੇ ਮਰ ਮਿਟੀ, ਕੇਜਰੀਵਾਲ ਦਾ ਮੁਖੜਾ ਵੇਂਹਦਿਆਂ ਸਾਰ। ਮੈਂ ਕਿਹਾ ਇਹ ਗੱਲ ਬਣੀ? ਕਹਿੰਦੇ ਹਾਂਜੀ ਗੱਲ ਇਹ ਬਣੀ। ਮੈਂ ਆਖਿਆ ਵੀ ਕਾਹਦੇ 'ਚ? ਉਹ ਕਹਿੰਦੇ ਸ਼ਰਾਬ ਘੁਟਾਲੇ 'ਚ। ਮੈਂ ਰੋਣ ਲੱਗ ਗਿਆ। ਉਹ ਕਹਿੰਦਾ ਤੂੰ ਰੋਣ ਕਾਹਤੋਂ ਲੱਗ ਗਿਆ? ਬਾਅਦ 'ਚ ਮੈਂ ਹੱਸ ਪਿਆ। ਮੈਂ ਕਿਹਾ ਝਾੜੂ ਵਾਲੇ ਰੋਂਦੇ ਹੋਣੇ ਆ ਕਿ ਉਹ ਤਾਂ ਨਜਾਇਜ਼ ਆ, ਇਹ ਤਾਂ ਕੇਂਦਰ ਸਰਕਾਰ ਤਾਂ ਇਹ ਤਾਂ ਹਿਟਲਰ ਬਣੀ ਹੋਈ ਆ, ਇਹ ਕਿੰਗ ਜੋਨ ਬਣੀ ਹੋਈ ਆ, ਇਹ ਲੋਕਤੰਤਰ ਦਾ ਘਾਣ ਕਰੀ ਆਉਂਦੀ ਆ, ਜਿਵੇਂ ਪੰਜਾਬ ਦੇ ਵਿੱਚ ਆਪ ਬਾਹਲਾ ਲੋਕਤੰਤਰ ਦਾ ਜਿਹੜਾ ਫਾਇਦਾ ਕਰ ਰਹੇ ਹੋਣ। ਇਸ ਟਾਈਮ ਮੈਂ 92 ਐਮਐਲਏ ਕੋਲੋਂ, ਪੰਜਾਬ ਦੇ ਸਪੀਕਰ ਸਾਹਿਬਾਨ ਕੋਲੋਂ ਔਰ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਕੋਲੋਂ ਔਰ ਇਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਭਾਈ ਸਾਹਿਬ, ਆ ਜਿਹੜਾ ਡੇਲੀ ਦਾ ਲਗਭਗ 100 ਕਰੋੜ ਰੁਪਏ ਦਾ ਘਪਲਾ ਅਨਲੀਗਲ ਤੌਰ ਤੇ ਵਸੂਲਿਆ ਜਾ ਰਿਹਾ, ਉਹ ਕਿਹਦੀ ਜੇਬ 'ਚ ਪੈ ਰਿਹਾ? ਜੇਕਰ ਤੁਹਾਡੀ ਜੇਬ 'ਚ ਨਹੀਂ ਪੈ ਰਿਹਾ, ਫਿਰ ਤੁਸੀਂ ਚੁੱਪ ਕਿਉਂ ਆ? ਜੇਕਰ ਤੁਸੀਂ ਚੁੱਪ ਬੈਠੇ ਆ, ਫਿਰ ਇਹਦਾ ਮਤਲਬ ਕੀ ਉਹ ਪੈਸਾ ਤੁਹਾਨੂੰ ਆਉਂਦਾ? ਇਹ ਵੇਖੋ, ਇਸ ਗੱਲ ਤੋਂ ਮੁੱਕਰ ਨਹੀਂ ਸਕਦੇ ਤੁਸੀਂ। ਲੋਕ ਗਵਾਹ ਬੈਠੇ ਆ, ਜਿਹੜੇ ਪੀਂਦੇ ਆ ਉਹ ਦੱਸਣਗੇ। ਕਈ ਲੋਕ ਮੈਨੂੰ ਕਹਿੰਦੇ ਆ ਕਿ ਤੁਸੀਂ ਜਿਹੜਾ ਕਹਿ ਲੋ ਇਹ ਨਸ਼ਾ ਕਰਕੇ ਤਾਂ ਨਹੀਂ ਬੋਲਦਾ, ਇਹ ਕੀ ਖਾਂਦਾ? ਜੇਕਰ ਭਰਾਵੋ ਅਫੀਮ ਖਾ ਕੇ ਬੋਲਦੇ ਹੁੰਦੇ, ਜੇਕਰ ਭੁੱਕੀ ਖਾ ਕੇ ਬੋਲਦੇ ਹੁੰਦੇ, ਜੇਕਰ ਟਰੂਮਾ ਟਰੂਮਾ ਗੋਲ ਖਾ ਕੇ ਜਾਂ ਕੂਲਿਪਾ ਲਾ ਕੇ ਜਾਂ ਸਿਗਰਟਾਂ ਬੀੜੀਆਂ ਪੀ ਕੇ ਜਾਂ ਸ਼ਰਾਬਾਂ ਪੀ ਕੇ ਲੋਕ ਬੋਲਦੇ ਹੁੰਦੇ ਤਾਂ ਨਸ਼ੇ ਕਦੋਂ ਦੇ ਬੰਦ ਹੋ ਜਾਣੇ ਸੀ। ਇਹ ਗੱਲ ਤੇ ਗੌਰ ਫਰਮਾਓ। ਉਹ ਤਾਂ ਕ੍ਰਾਂਤੀ ਜਿਹੜੇ ਨਸ਼ਾ ਕਰਦੇ ਉਹਨਾਂ ਨੇ ਲਿਆਉਣੀ ਸੀ।